ਵੇਖੋ, ਹਰ ਉਹ ਰਿਸ਼ਤਾ ਘਟਦਾ ਜਾਂਦਾ ਹੈ ਜਿੱਥੇ ਧਿਆਨ ਘਟ ਜਾਂਦਾ। ਤੁਸੀਂ ਦੋਸਤਾਂ ਤੇ ਧਿਆਨ ਦੇਣਾ ਘਟਾ ਦਿਓ, ਤੁਹਾਡਾ ਪਿਆਰ ਘਟਣ ਲੱਗ ਜਾਂਦਾ। ਤੁਸੀਂ ਛੱਡ ਦਿਓ, ਗੱਲਬਾਤ ਛੱਡ ਦਿਓ, ਧਿਆਨ ਘਟਾ ਦਿਓ। ਜਦੋਂ ਤੁਸੀਂ ਆਪਣੇ ਦੋਸਤਾਂ ਤੋਂ ਧਿਆਨ ਘਟਾ ਦਿੰਦੇ ਹੋ, ਗੁਰਮੁਖੋ, ਦੋਸਤਾਂ ਤੋਂ ਧਿਆਨ ਘਟਾ ਦਿੰਦੇ ਹੋ ਤੇ ਤੁਹਾਡਾ ਦੋਸਤੀ ਦੇ ਵਿੱਚ ਪਿਆਰ ਘਟ ਜਾਂਦਾ ਹੈ, ਫਿੱਕਾ ਪੈ ਜਾਂਦਾ ਹੈ। ਧਿਆਨ ਨਹੀਂ ਤੇ ਹੁਣ ਗੱਲ ਨਹੀਂ ਹੁੰਦੀ। ਪਹਿਲਾਂ ਰੋਜ਼ ਗੱਲ ਹੁੰਦੀ ਸੀ, ਬੜਾ ਪਿਆਰ ਸੀ। ਹੁਣ 2-2 ਮਹੀਨੇ ਗੱਲ ਨਹੀਂ ਹੁੰਦੀ, ਪਿਆਰ ਘਟ ਗਿਆ। ਜਦੋਂ ਸਾਲ-ਸਾਲ ਗੱਲ ਨਹੀਂ ਹੁੰਦੀ, ਪਿਆਰ ਜਮਾਂ ਹੀ ਮਰ ਜਾਂਦਾ ਹੈ। ਪਿਆਰ ਨੂੰ ਸਾਹ ਤਾਂ ਮਿਲੇਗਾ ਅਗਰ ਉਹਦੇ ਤੇ ਧਿਆਨ ਦਿਓਗੇ। ਹਰ ਰਿਸ਼ਤਾ ਤਾਂ ਬਣਿਆ ਰਹੇਗਾ, ਟਾਈਮ ਦੇਏਗਾ। ਜਿਸ ਚੀਜ਼ ਤੇ ਤੁਸੀਂ ਫੋਕਸ ਕਰਦੇ ਹੋ, ਫੋਕਸ, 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 ਧਿਆਨ ਜਿਸ ਚੀਜ਼ ਤੇ ਕਰਦੇ ਹੋ, ਉਹ ਵੱਧਦੀ ਫੁੱਲਦੀ ਹੈ। ਜਿਸ ਦਰਖਤ ਤੇ ਧਿਆਨ ਦਿੰਦੇ ਹੋ, ਉਹ ਵੱਧਦਾ ਫੁੱਲਦਾ ਹੈ। ਜਿਸ ਮੱਝ ਤੇ ਧਿਆਨ ਦਿੰਦੇ ਹੋ, ਐ ਚਮਕਦੀ ਹੁੰਦੀ ਹੈ।